ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਦੋ ਵੱਡੇ ਐਲਾਨ ਕੀਤੇ ਨੇ। ਇੱਕ ਇੱਕ ਕਰਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਜਥੇਦਾਰ ਜਸਵੰਤ ਸਿੰਘ ਚੀਮਾ ਨੇ ਕਿਹਾ ਕਿ ਹਲਕਾ ਤਰਨਤਾਰਨ ਸਾਹਿਬ ਤੋਂ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਇਤਿਹਾਸ ਸਿਰਜੇਗੀ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੀ ਵੱਡੀ ਜਿੱਤ ਹੋਵੇਗੀ। ਉਹਨਾਂ ਕਿਹਾ ਕਿ ਬਹੁਤ ਜਲਦ ਹਲਕਾ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਕਿਸੇ ਸਮੇਂ ਵੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਇਹ ਜ਼ਿਮਨੀ ਚੋਣ ਜਿੱਥੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਲਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸੰਬੰਧੀ ਜਿੱਥੇ ਮੁੱਢ ਬੰਨੇਗੀ, ਉੱਥੇ ਹੀ ਇਤਿਹਾਸ ਸਿਰਜੇਗੀ। ਜਥੇਦਾਰ ਚੀਮਾ ਨੇ ਆਖਿਆ ਕਿ ਪੰਜਾਬ ਦੇ ਲੋਕਾਂ ਨੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਪਿਛਲੇ ਪਚੱਤਰ ਸਾਲਾਂ ਦੌਰਾਨ ਅਜਮਾ ਕੇ ਵੇਖ ਲਿਆ, ਜਿੱਥੇ ਉਹਨਾਂ ਅਕਾਲੀ ਦਲ, ਬਾਦਲ, ਕਾਂਗਰਸ, ਬੀਜੇਪੀ ਅਤੇ ਹੁਣ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ, ਪਰ ਕੋਈ ਵੀ ਪਾਰਟੀ ਪੰਜਾਬੀਆਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ। ਸਰਕਾਰ ਨੇ ਸਮੇਂ-ਸਮੇਂ ਤੇ ਪੰਜਾਬ ਦੇ ਲੋਕਾਂ ਦੇ ਨਾਲ ਧਰੋਹ ਕਮਾਇਆ, ਪੰਜਾਬ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਪੰਜਾਬ ਦੇ ਲੋਕਾਂ ਨੂੰ ਹੀ ਕੁੱਟਿਆ ਤੇ ਲੁੱਟਿਆ। ਇਸ ਸਮੇਂ ਪੰਜਾਬ ਵਿੱਚ ਜਿੱਥੇ ਦਿਨ ਪ੍ਰਤੀ ਦਿਨ ਭ੍ਰਿਸ਼ਟਾਚਾਰ ਵਧਦਾ ਜਾ ਰਿਹਾ, ਉੱਥੇ ਹੀ ਦੂਜੇ ਪਾਸੇ ਨਸ਼ੇ ਦੇ ਤਸਕਰ ਵੀ ਆਪਣੇ ਪੈਰ ਪਸਾਰਦੇ ਜਾ ਰਹੇ ਨੇ। ਦੋ ਹਜ਼ਾਰ ਪੰਦਰਾਂ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਵੀ ਉਸੇ ਤਰ੍ਹਾਂ ਹੀ ਹੁੰਦੀਆਂ ਆ ਰਹੀਆਂ ਨੇ। ਪੰਜਾਬ ਵਿੱਚ ਹੜ੍ਹਾਂ ਲਿਆ ਕੇ ਪੰਜਾਬ ਨੂੰ ਡੋਬਿਆ ਜਾ ਰਿਹਾ। ਪੰਜਾਬ ਦਾ ਕਿਸਾਨ ਅੱਜ ਮਰਨ ਦੇ ਲਈ ਮਜਬੂਰ ਹੈ। ਛੋਟਾ ਵਪਾਰੀ, ਦੁਕਾਨਦਾਰ, ਟਰਾਂਸਪੋਰਟਰ, ਇੰਡਸਟਰੀ ਸਮੇਤ ਹਰ ਇੱਕ ਵਪਾਰ ਫੇਲ ਹੋ ਚੁੱਕਿਆ। ਪੰਜਾਬ ਵਿੱਚ ਦਿਨ ਪ੍ਰਤੀ ਦਿਨ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਅੱਜ ਲੋਕ ਆਪਣੇ ਘਰ ਵਿੱਚ ਵੀ ਸੇਫ ਨਹੀਂ ਹਨ। ਚੀਮਾ ਨੇ ਆਖਿਆ ਕਿ ਪੰਜਾਬ ਦੀ ਅਸਲ ਖੇਤਰੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਸ ਦੇ ਪਾਰਟੀ ਪ੍ਰਧਾਨ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਲੋਕਤੰਤਰ ਦਾ ਘਾਣ ਕਰਦੇ ਹੋਏ ਝੂਠੇ ਮੁਕੱਦਮੇ ਦਰਜ ਕਰਕੇ ਜੇਲ੍ਹ ਵਿੱਚ ਬੰਦ ਕੀਤਾ ਹੋਇਆ, ਪਰ ਜੇਲ੍ਹ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਨੇ ਸ਼੍ਰੀ ਖਡੂਰ ਸਾਹਿਬ ਤੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਪਰ ਫਿਰ ਵੀ ਸਰਕਾਰਾਂ ਨੇ ਉਹਨਾਂ ਨੂੰ ਜੇਲ੍ਹ ਵਿੱਚੋਂ ਰਿਹਾ ਨਹੀਂ ਕੀਤਾ। ਹੁਣ ਆਪਣੇ ਸਾਰਿਆਂ ਦਾ ਫਰਜ਼ ਬਣਦਾ ਕਿ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਜਲਦ ਹੋਣ ਜਾ ਰਹੀ ਹੈ। ਇਸ ਚੋਣ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਉਤਾਰੇ ਹੋਏ ਉਮੀਦਵਾਰ ਨੂੰ ਭਾਰੀ ਵੋਟਾਂ ਪਾ ਕੇ ਜਿਤਾਓ, ਤਾਂ ਜੋ ਜਿੱਥੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮੁੱਢ ਬੰਨਿਆ ਜਾ ਸਕੇ, ਉੱਥੇ ਹੀ ਦੋ ਹਜ਼ਾਰ ਸਤਾਈ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਬਣਨ, ਤਾਂ ਜੋ ਪੰਜਾਬ ਦੇ ਸਾਰੇ ਗੰਭੀਰ ਮਸਲਿਆਂ ਦਾ ਹੱਲ ਪਹਿਲ ਦੇ ਆਧਾਰ ਤੇ ਹੋਵੇ। ਇਸ ਤੋਂ ਇਲਾਵਾ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਜਸਵੰਤ ਚੀਮਾ ਨੇ ਸਾਂਝੇ ਤੌਰ ਤੇ ਕਿਹਾ ਕਿ ਗੁਰੂਆਂ, ਪੀਰਾਂ ਤੇ ਫਕੀਰਾਂ ਦੀ ਪਵਿੱਤਰ ਧਰਤੀ ਤੇ ਸਮੇਂ-ਸਮੇਂ ਤੇ ਹਾਕਮਾਂ ਨੇ ਗੁਰੂ ਦਾ ਭੈ ਨਾ ਮੰਨਦਿਆਂ ਅੱਜ ਦੇ ਲੀਡਰਾਂ ਨੇ ਗੁਰੂ ਦੇ ਸਿਧਾਂਤ ਨੂੰ ਅਤੇ ਵਿਧਾਨ ਨੂੰ ਆਪਣੇ ਮੁਤਾਬਕ ਚਲਾ ਕੇ ਆਪਣੇ ਆਪ ਪੰਥ ਅਤੇ ਪੰਜਾਬ ਦੇ ਠੇਕੇਦਾਰ ਬਣ ਚੁੱਕੇ ਨੇ। ਉਹਨਾਂ ਕਿਹਾ ਕਿ ਬਜ਼ੁਰਗ ਤੋਂ ਲੈ ਕੇ ਬੱਚਿਆਂ ਤੱਕ ਉਹਨਾਂ ਨੂੰ ਜ਼ੋਖਮ ਦੀ ਚੱਕੀ ਵਿੱਚ ਪਾ ਦਿੱਤਾ। ਪੰਜਾਬ ਲਗਾਤਾਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਾਰੇ ਧਰਮਾਂ ਦੇ ਲੋਕ ਆਪਣੀ ਜ਼ਿੰਦਗੀ ਜੋਖਮ ਵਿੱਚ ਪਾਈ ਬੈਠੇ ਨੇ, ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈ। ਪਹਿਲਾਂ ਤਾਂ ਪੰਜਾਬ ਦੇ ਦੋ ਟੁਕੜੇ ਕਰਕੇ ਆਪਸ ਵਿੱਚ ਘੁੱਗ ਵਸ ਰਹੇ ਲੋਕਾਂ ਨੂੰ ਦੋ ਦੇਸ਼ਾਂ ਵਿੱਚ ਵੰਡ ਕੇ ਬਰਬਾਦੀ ਦੇ ਕੰਢੇ ਖੜਾ ਕਰ ਦਿੱਤਾ। ਉਸ ਤੋਂ ਬਾਅਦ ਪੰਜਾਬ ਦੇ ਤਿੰਨ ਟੋਟੇ ਕਰ ਦਿੱਤੇ, ਹਰਿਆਣਾ, ਹਿਮਾਚਲ ਕੱਢ ਕੇ ਅਮਨ ਚੈਨ ਨਾਲ ਵਸਦੇ ਲੋਕਾਂ ਨੂੰ ਅਲੱਗ-ਅਲੱਗ ਕਰ ਦਿੱਤਾ। ਉਸ ਤੋਂ ਬਾਅਦ ਪੰਜਾਬੀ ਬੋਲਦੇ ਇਲਾਕੇ ਖੋਹ ਕੇ ਹੋਰ ਵੀ ਬਰਬਾਦੀ ਵੱਲ ਲੈ ਆਂਦਾ। ਪੰਜਾਬੀ ਮਾਂ ਬੋਲੀ ਨੂੰ ਬੇਗਾਨੀ ਬੋਲੀ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਅਤੇ ਅੱਜ ਤੱਕ ਧਰਨੇ ਮੁਜ਼ਾਹਰੇ ਕਰਕੇ ਅਸੀਂ ਸਾਰੇ ਅਹਿਸਾਸ ਕਰਾਉਣ ਵਿੱਚ ਲੱਗੇ ਹੋਏ ਹਾਂ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ, ਇਸ ਨੂੰ ਲਾਗੂ ਕਰੋ, ਜੋ ਕਿ ਇੱਕ ਮਜ਼ਾਕ ਭਰੀ ਮਾਂ ਬੋਲੀ ਜੋ ਸਾਡੀ ਬੋਲੀ ਸੀ, ਉਸ ਨੂੰ ਮੰਗਤਿਆਂ ਦੀ ਤਰ੍ਹਾਂ ਸਾਨੂੰ ਬੇਗਾਨਗੀ ਬੋਲੀ ਦੀ ਤਰ੍ਹਾਂ ਮੰਗਣ ਲਈ ਮਜਬੂਰ ਕਰ ਦਿੱਤਾ। ਫਿਰ ਸਾਡੇ ਕੋਲੋਂ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ ਨੇ, ਸਾਡੇ ਕੋਲੋਂ ਹੈੱਡ ਵਰਕਸ ਵੀ ਖੋਹ ਲਏ ਗਏ ਨੇ, ਸਾਡੀ ਰਾਜਧਾਨੀ ਚੰਡੀਗੜ੍ਹ ਵੀ ਖੋਹ ਲਈ ਗਈ ਹੈ, ਸਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਖੋਹ ਲਈ ਗਈ ਹੈ, ਆਨੰਦ ਮੈਰਿਜ ਐਕਟ ਵੀ ਖੋਹ ਲਿਆ ਗਿਆ, ਸਾਡੀ ਇੰਡਸਟਰੀ ਵੀ ਤਬਾਹ ਕਰ ਦਿੱਤੀ, ਕਿਸਾਨ ਅਤੇ ਮਜ਼ਦੂਰ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਦਿੱਤਾ, ਛੋਟੇ ਦੁਕਾਨਦਾਰਾਂ ਦੀਆਂ ਰੋਜ਼ੀ ਰੋਟੀ ਵੱਡੇ ਵੱਡੇ ਮਾਲ ਖੋਲ੍ਹ ਕੇ ਉਸ ਦੀ ਵੀ ਬਰਬਾਦੀ ਕਰ ਦਿੱਤੀ, ਅਡਾਨੀਆਂ ਅੰਬਾਨੀਆਂ ਨੂੰ ਇਹ ਸਾਰਾ ਕੁਝ ਸੌਂਪ ਕੇ ਪੰਜਾਬ ਕੋਲੋਂ ਖੋਹ ਕੇ ਗੁਜਰਾਤ ਨੂੰ ਦੇ ਦਿੱਤਾ। ਹੁਣੇ-ਹੁਣੇ ਹੜ੍ਹਾਂ ਦੀ ਸਥਿਤੀ ਵਿੱਚ ਪੰਜਾਬ ਘਿਰਿਆ ਹੋਇਆ ਤੇ ਬਰਬਾਦੀ ਦੀ ਆਗਾਜ਼ ਦੀ ਤਲਵਾਰ ਅਜੇ ਵੀ ਕਿਸਾਨਾਂ ਤੇ ਲਟਕ ਰਹੀ ਹੈ। ਇਹ ਗੱਲ ਸੋਚਣ ਵਾਲੀ ਹੈ ਕਿ ਹੜ੍ਹ ਆਏ ਕਿਉਂ, ਜਦਕਿ ਪੌਂਗ ਡੈਮ, ਰਣਜੀਤ ਸਾਗਰ ਡੈਮ ਤੇ ਬੀਬੀਐਮ ਡੈਮ ਆਦਿ ਵਰਗੇ ਡੈਮ ਨਹੀਂ ਟੁੱਟ ਸਕਦੇ, ਜਿਨ੍ਹਾਂ ਦੇ ਵਿੱਚ ਤਿੰਨ ਦਰਿਆ ਨਿਕਲਣੇ ਨੇ ਤੇ ਫਿਰ ਦਰਿਆ ਕਿਵੇਂ ਟੁੱਟ ਜਾਂਦੇ ਨੇ। ਫਿਰ ਇਹ ਸੋਚਣ ਵਾਲੀ ਗੱਲ ਹੈ ਕਿ ਸਤਲੁਜ ਕਿਵੇਂ ਟੁੱਟਿਆ, ਬਿਆਸ ਕਿਵੇਂ ਟੁੱਟਿਆ, ਰਾਵੀ ਕਿਵੇਂ ਟੁੱਟਿਆ, ਇਹ ਗੱਲ ਵਿਚਾਰ ਅਧੀਨ ਹੈ। ਕੁਦਰਤੀ ਆਫਤ ਦੇ ਨਾਲ ਨਾਲ ਇਹ ਹੜ੍ਹ ਵੀ ਮੈਨਮੇਡ ਵੀ ਬਣਾਏ ਗਏ ਨੇ, ਇਸ ਦੀ ਵੀ ਕੌਮਾਂਤਰੀ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਦੋਵੇਂ ਆਗੂਆਂ ਨੇ ਆਖਿਆ ਕਿ ਪੰਜਾਬ ਸਰਕਾਰ ਤੋਂ ਅਕਾਲੀ ਦਲ ਵਾਰਿਸ ਪੰਜਾਬ ਨੇ ਮੰਗ ਕੀਤੀ ਸੀ ਕਿ ਪੰਜਾਬ ਦੇ ਕਿਸਾਨਾਂ ਨੂੰ ਸੱਤਰ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੀਦਾ, ਮਜ਼ਦੂਰਾਂ ਦੇ ਘਰ ਢਾਇਆਂ ਨੂੰ ਪੰਜ ਲੱਖ ਰੁਪਏ ਪ੍ਰਤੀ ਮੁਆਵਜ਼ਾ ਦੇਣਾ ਚਾਹੀਦਾ, ਜੇ ਕਿਸੇ ਦੁਕਾਨਦਾਰ ਦੀ ਦੁਕਾਨ ਢਹਿ ਗਈ ਉਸ ਨੂੰ ਵੀ ਪੰਜ ਲੱਖ ਰੁਪਏ ਨਾਲ ਸਮਾਨ ਦੇਣਾ ਚਾਹੀਦਾ ਹੈ, ਇੱਕ ਭੇਡ ਬੱਕਰੀ ਦਾ ਪੰਜਾਹ ਹਜ਼ਾਰ ਰੁਪਏ ਪ੍ਰਤੀ ਮੱਝ, ਲੱਖ ਰੁਪਏ ਪ੍ਰਤੀ ਫੈਕਟਰੀ ਐਸਟੀਮੇਟ ਲਵਾ ਕੇ ਤੁਰੰਤ ਰਾਹਤ ਦੇਣੀ ਚਾਹੀਦੀ ਹੈ ਤੇ ਮਜ਼ਦੂਰਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣਾ ਚਾਹੀਦਾ। ਉਸ ਲਈ ਕਿਸਾਨਾਂ ਦੀਆਂ ਸੁਸਾਇਟੀਆਂ ਦੀਆਂ ਇੱਕ ਸਾਲ ਕਿਸ਼ਤਾਂ ਬਿਨਾਂ ਵਿਆਜ ਅੱਗੇ ਕਰ ਦੇਣੀਆਂ ਚਾਹੀਦੀਆਂ ਨੇ ਅਤੇ ਰਹਿੰਦਾ ਕਰਜ਼ਾ ਮਾਫ ਕਰ ਦੇਣਾ ਚਾਹੀਦਾ ਹੈ, ਰੇਹ ਖਾਦ ਬੀਜ ਦੇ ਪ੍ਰਬੰਧ ਕਰਨੇ ਚਾਹੀਦੇ ਨੇ, ਪਰ ਸਰਕਾਰ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ। ਇਹ ਮੁਆਵਜ਼ਾ ਸਰਕਾਰ ਤੁਰੰਤ ਜਾਰੀ ਕਰੇ। ਸਰਕਾਰ ਨਾਲੋਂ ਤਾਂ ਸਮਾਜ ਸੇਵੀ ਜਥੇਬੰਦੀਆਂ ਹੀ ਚੰਗੀਆਂ ਨੇ, ਜਿਨ੍ਹਾਂ ਨੇ ਸਰਕਾਰ ਤੋਂ ਬਿਨਾਂ ਹੁੰਦਿਆਂ ਜੋ ਗੱਲ ਮੂੰਹੋਂ ਵਿੱਚੋਂ ਕੱਢੀ ਉਹ ਪੂਰੀ ਕਰ ਦਿੱਤੀ। ਇਸ ਲਈ ਸਰਕਾਰ ਜਿਨ੍ਹਾਂ ਨੇ ਪੈਸਾ ਲੋਕਾਂ ਕੋਲੋਂ ਟੈਕਸ ਵਿੱਚੋਂ ਹੀ ਕਮਾਇਆ ਸੀ, ਜੇਕਰ ਉਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਕਰਨਗੀਆਂ ਤਾਂ ਫਿਰ ਹੋਰ ਗੁਆਂਢੀ ਦੇਸ਼ ਕਰੇਗਾ। ਇਸ ਲਈ ਸਰਕਾਰ ਆਪਣੇ ਐਲਾਨ ਕੀਤੇ ਤੇ ਤੁਰੰਤ ਅਮਲ ਕਰੇ।